ਜਗ ਮਹਿ ਨਾਮ ਅਲੱਭ ਹੈ, ਗੁਰਮੁਖ ਵਸੈ ਮਨ ਆਏ। ਅਲੱਭ ਉਸ ਚੀਜ਼ ਨੂੰ ਕਹੀਦਾ ਹੈ ਜੋ ਆਪਣੇ ਖੋਜਿਆਂ ਨਾ ਮਿਲੇ। ਅਲੱਭ, ਲੱਭ ਦਾ ਮਤਲਬ ਲੱਭ ਲੈਣੀ, ਅਲੱਭ ਦਾ ਮਤਲਬ ਜਿਹਨੂੰ ਲੱਭਿਆ ਨਾ ਜਾ ਸਕੇ। ਧਰਮ ਅਲੱਭ ਹੈ, ਨਾਮ ਅਲੱਭ ਹੈ, ਕਿਵੇਂ ਮਿਲੇਗਾ? ਦੋ ਚੀਜ਼ਾਂ ਲੱਭਣ ਨਾਲ ਨਹੀਂ ਮਿਲਦੀਆਂ, ਇੱਕ ਨਾਮ ਤੇ ਇੱਕ ਜਿਹੜੇ ਲੋਕਾਂ ਦੇ ਜੀਵਨ ਵਿੱਚ ਨਾਮ ਵਸ ਗਿਆ। ਲੱਭਣ ਨਾਲ ਨਹੀਂ ਮਿਲਣਗੀਆਂ, ਜੇ ਸਾਹਮਣੇ ਆ ਵੀ ਗਿਆ ਪਛਾਣ ਨਹੀਂ ਹੈਗੀ ਉਹਦੀ, ਕਹਿਣਗੇ ਐਵੇਂ ਕਹਿੰਦੇ ਨੇ ਲੋਕ, ਕੱਖ ਵੀ ਨਹੀਂ ਇਹਦੇ ਕੋਲ, ਭਟਕ ਜਾਏਗਾ। ਇਹਨਾਂ ਦੋ ਚੀਜ਼ਾਂ ਦੀ ਪ੍ਰਾਪਤੀ ਉਦੋਂ ਹੁੰਦੀ ਏ ਜਿਸ ਵਕਤ ਵਿਅਕਤੀ ਬਿਲਕੁਲ ਤਿਆਰ ਬਰ ਤਿਆਰ ਹੋ ਜਾਂਦਾ ਉਹਨਾਂ ਨੂੰ ਅਖਤਿਆਰ ਕਰਨ ਲਈ। ਥੋੜਾ ਜਿਹਾ ਵਿਸ਼ਾ ਧਿਆਨ ਨਾਲ ਸੁਣ ਲੈਣਾ। ਨਾਮ ਅਜੇ ਸਾਨੂੰ ਕੋਈ ਨਹੀਂ ਮਿਲਿਆ, ਨਾਮ ਜਪਣੇ, ਖਿਆਲ ਰੱਖਣਾ, ਇਸ ਧਿਆਨ ਵਿੱਚ ਰਹਿਣਾ, ਨਾਮ ਹੋਰ ਚੀਜ਼ ਹੈ। ਇਹ ਅਸੀਂ ਸੇਵਾ ਕਰ ਰਹੇ ਹਾਂ, ਕਿਉਂਕਿ ਇਹਦੇ ਤੋਂ ਪਹਿਲੀ ਤੋਂ ਕਿ ਤੁਸੀਂ ਸਾਰਾ ਸ਼ਬਦ ਪੜ੍ਹ ਲੈਣਾ, ਇਹਦੇ ਵਿੱਚ ਤੇ ਕਿਹਾ ਵੀ ਇਸ ਜੱਗ ਮੈਂ ਨਾਮ ਅਲੱਭ ਹੈ, ਗੁਰਮੁਖ ਵਸੈ ਮਨ ਆਏ। ਇਹਦੇ ਤੋਂ ਪਹਿਲਾਂ ਕਿਹਾ ਗਿਆ ਵੀ ਤੂੰ ਗੁਰੂ ਦੀ ਸੇਵਾ ਕਰ, ਸੇਵਾ ਕਰੀ ਚੱਲ, ਕਰੀ ਚੱਲ। ਸੇਵਾ ਦਾ ਮਤਲਬ ਗੁਰੂ ਦਾ ਹੁਕਮ ਮੰਨੀ ਚੱਲ, ਕਰੀ ਚੱਲ ਜਿਵੇਂ ਤੈਨੂੰ ਕਿਹਾ। ਪੰਜ ਪਿਆਰਿਆਂ ਨੇ ਜਿਵੇਂ ਤੈਨੂੰ ਗੁਰੂ ਗ੍ਰੰਥ ਸਾਹਿਬ ਕੋਲ ਕਿਹਾ ਨਾ ਬਈ ਆਹ ਤੂੰ ਪੰਜ ਕਕਾਰ ਪਾਉਣੇ ਨੇ, ਆਹ ਤੂੰ ਪੰਜ ਬਾਣੀਆਂ ਪੜ੍ਹਨੀਆਂ ਨੇ, ਆਹ ਤੂੰ ਸਵੇਰੇ ਉੱਠਣਾ ਹੈ, ਸ਼ਾਮ ਨੂੰ ਰਹਿਰਾਸ ਕਰਨਾ ਹੈ, ਸੱਚ ਬੋਲਣਾ ਹੈ, ਕਿਸੇ ਦਾ ਹੱਕ ਨਹੀਂ ਖਾਣਾ, ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਸਮਝਣਾ ਆਪਣੇ ਤੋਂ। ਜਿੰਨੀ ਕੁ ਤੇਰੇ ਕੋਲ ਹਿੰਮਤ ਹੈ ਦੂਜੇ ਦਾ ਭਲਾ ਕਰਨਾ ਹੈ, ਤੇ ਜੇ ਤੂੰ ਹੱਥੀਂ ਭਲਾ ਨਾ ਕਰ ਸਕੇ ਅਰਦਾਸ ਜ਼ਰੂਰ ਕਰਿਆ ਕਰ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਕਿਸੇ ਤੂੰ ਧਰਮ ਤੋਂ ਡਿੱਗੇ ਹੋਏ ਬੰਦੇ ਨੂੰ ਵੇਹਨਾ ਹੈ ਵੀ ਇਹ ਅਧਰਮੀ ਹੈ, ਪਾਪੀ ਹੈ, ਉਹਦੇ ਨਾਲ ਨਫ਼ਰਤ ਨਹੀਂ ਕਰਨੀ। ਇਹ ਬਹੁਤ ਜ਼ਰੂਰੀ ਪੁਆਇੰਟ ਖਿਆਲ ਰੱਖੋ। ਜਦੋਂ ਤੇਰਾ ਟਾਈਮ ਲੱਗੇ ਤੂੰ ਸੰਗਤ ਵਿੱਚ ਆਉਣਾ, ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਟਾਈਮ ਲੱਗੇ ਸੇਵਾ ਕਰਨੀ, ਦਸਵੰਧ ਦੇਣਾ। ਆਹ ਜਿੰਨਾ ਕੁਝ ਮੈਂ ਗਿਣਿਆ ਸਾਰਾ ਸੇਵਾ ਹੈ, ਇਹਨੂੰ ਇਹ ਨਾਮ ਵਿੱਚ ਨਹੀਂ ਆਉਂਦਾ। ਖਿਆਲ ਰੱਖੋ, ਭਾਵੇਂ ਅਸੀਂ ਨਾਮ ਜਪ ਵੀ ਲਈਏ, ਉਹ ਵੀ ਨਾਮ ਦਾ ਇੱਕ ਹਿੱਸਾ, ਉਹ ਨਾਮ ਨਹੀਂ ਹੈ। ਖਿਆਲ ਰੱਖੋ, ਨਾਮ ਤਾਂ ਦਾਨ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਉਹ ਜਿੱਦਣ ਮਿਲੇਗਾ ਜਿਹਨੂੰ, ਉਹਨੂੰ ਪਤਾ ਲੱਗੇਗਾ, ਉਹਨੇ ਮੁੜ ਕੇ ਦੱਸਿਆ ਨਹੀਂ ਜਾਣਾ ਹੈ ਕੀ ਹੈ।
ਉਹ ਤੇ ਫਿਰ ਗੁੱਟ ਹੋ ਕੇ ਪੀ ਵੀ ਜਾਏਗਾ ਉਸ ਨੂੰ। ਉਹ ਅਲੱਗ ਹੈ, ਖਿਆਲ ਰੱਖਣਾ, ਉਹ ਆਪਣੀ ਮਿਹਨਤ ਨਹੀਂ, ਸੇਵਾ ਦਿੱਤੀ ਸਾਨੂੰ। ਨਾਮ ਅਲੱਗ ਹੈ, ਨਾਮ ਉਹਦੀ ਦਾਤ ਹੈ। ਇਸੇ ਕਰਕੇ ਮੈਂ ਸੁਣਿਆ ਹੈ, ਤੁਸੀਂ ਵੇਖ ਵੀ ਲੈਣਾ, ਜਾਪ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੌ ਨੜਿਨਵੇਂ ਛੰਦ ਉਚਾਰੇ ਨੇ, ਪੂਰਾ ਦੋ ਸੌ ਨਹੀਂ, ਇੱਕ ਛੱਡ ਦਿੱਤਾ ਪੂਰਾ ਕਰਨ, ਇੱਕ ਸੌ ਨੜਿਨਵੇਂ। ਇੱਕ ਕਿਉਂ ਛੱਡਿਆ? ਮੈਨੂੰ ਕਿਸੇ ਵੀ ਦੱਸਿਆ ਵੀ ਕੁਰਾਨ ਵਿੱਚ ਅੱਲਾ ਦੇ ਨੜਿਨਵੇਂ ਨਾਮ ਲਏ ਗਏ ਨੇ, ਸੌਵਾਂ ਨਹੀਂ ਲਿਆ, ਬੰਦ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੌ ਨੜਿਨਵੇਂ, ਦੋ ਸੌ ਤੋਂ ਇੱਕ ਘੱਟ, ਉਹਦਾ ਇਸ਼ਾਰਾ ਕੀਤਾ ਗਿਆ ਹੈ ਵੀ ਇੱਕ ਸੌ ਨੜਿਨਵੇਂ ਤੇ ਤੂੰ ਜਪ ਸਕਣਾ ਹੈ, ਪਰ ਇੱਕ ਨਾਮ ਉਹਦਾ ਬਾਕੀ ਬਚਿਆ ਜਿਹੜਾ ਉਹਦੀ ਕਿਰਪਾ ਨਾਲ ਤੇਰੇ ਅੰਦਰ ਟਿਕਣਾ, ਉਹ ਜਪਣ ਨਾਲ ਸੰਬੰਧ ਨਹੀਂ ਰੱਖਦਾ, ਉਹ ਤੇ ਆਪਣੇ ਆਪ ਹੀ ਅੰਦਰ ਤੇਰੇ ਨੱਚੀ ਜਾਂਦਾ। ਉਹ ਹੋਰ ਚੀਜ਼ ਹੈ, ਉਹ ਵੱਖਰਾ, ਉਹ ਬਖਸ਼ਿਸ਼ ਨਾਲ ਮਿਲੇਗਾ। ਫਿਰ ਜਿਨ੍ਹਾਂ ਨੂੰ ਉਹ ਮਿਲ ਗਿਆ ਉਹ ਚੁੱਪ ਕਰਕੇ ਬਹਿ ਗਏ, ਕਹਿੰਦੇ ਹੈ ਕਿ ਇਹ ਸਭ ਕੁਝ ਦਿਖ ਦਿਸ ਪਿਆ ਉਹਨਾਂ ਨੂੰ। ਉਹ ਵੱਖਰਾ। ਸਾਧ ਸੰਗਤ ਜੀ, ਇਸ ਲਈ ਦੋ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਖੁੱਲ੍ਹੇ ਤੌਰ ਤੇ ਕਹੇ ਗਏ ਨੇ। ਇੱਕ ਨੂੰ ਗੁਪਤ ਨਾਮ ਕਹਿੰਦੇ, ਇੱਕ ਨੂੰ ਪ੍ਰਗਟ, ਇੱਕ ਨੂੰ ਸਾਇਲੈਂਟ ਨਾਮ ਕਹਿੰਦੇ, ਇੱਕ ਨੂੰ ਜਿਹੜਾ ਸਾਊਂਡ ਵਿੱਚ ਓਪਨਲੀ ਆਉਂਦਾ, ਬਾਹਰ ਖੁੱਲ੍ਹਾ, ਉਹਨੂੰ ਗੁਪਤ ਨਾਮ ਨੂੰ ਕਹਿੰਦੇ। ਗੁਰੂ ਰਾਮਦਾਸ ਕਹਿੰਦੇ ਉਹ ਉਹ ਗੁਰੂ ਕਿਰਪਾ ਕਰਕੇ ਅੰਦਰੋਂ ਕੱਢ ਕੇ ਦਿਖਾਉਂਦਾ ਸਿੱਖ ਨੂੰ ਵੀ ਆਹ ਵੇਖ ਉਹ ਨਾਮ ਹੈ। ਹਉ ਬਲਿਹਾਰੀ ਸਤਿਗੁਰ ਆਪਣੇ ਜਿਨ ਗੁਪਤ ਨਾਮ ਪਰਗਾਂਝਾ। ਆਪਣੇ ਮੈਂ ਗੁਰੂ ਤੋਂ ਬਲਿਹਾਰ ਜਿਹਨੇ ਉਹ ਕੱਢ ਕੇ ਵਿਖਾ ਦਿੱਤਾ ਵੀ ਨਾਮ ਇਸ ਨੂੰ ਕਹਿੰਦੇ ਆ, ਉਹ ਤੇਰੇ ਹੱਥਾਂ ਦੀ ਵਸ ਵਿੱਚ ਨਹੀਂ ਉਹ। ਇਸ ਕਰਕੇ ਸਤਿਗੁਰੂ ਕਹਿੰਦੇ ਗੁਰੂ ਤੋਂ ਬਿਨਾਂ ਨਾਮ ਨਹੀਂ। ਸਿੱਧਾ ਤੂੰ ਕਰ ਤਿਆਰੀ, ਜਪ, ਤਿਆਰੀ ਕਰ, ਜਪੇਗਾ ਤਿਆਰੀ ਹੋਵੇਗੀ ਉਸ ਨਾਮ ਨੂੰ ਆਪਣੇ ਭਾਂਡੇ ਵਿੱਚ ਟਿਕਾਉਣ ਦੀ, ਭਾਂਡਾ ਬਣੇਗਾ।